ਬਹੁਤ ਸਾਰੇ ਸਮਾਗਮ ਚੱਲਦੇ ਆ ਜੀ ਗੁਰਮਤ ਸਮਾਗਮ ਚੱਲਦੇ ਹਨ ਤੇ ਵੇਖੋ ਜੀ ਆਪਣੇ 5 ਤਰੀਕ ਤੋਂ ਰੰਪ ਹੋ ਜਾਣੇ ਹਨ 6 ਤਰੀਕ ਨੂੰ ਚੱਲਨੇ ਫਿਰ ਲਗਾਤਾਰ ਹੀ 11 ਤਰੀਕ ਤੱਕ ਸਮਾਗਮ ਚੱਲਨੇ ਹਨ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ ਇੱਥੇ ਬਾਬੇ ਦਾ ਵਿਆਹਪੁਰਬ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦਰੇਡੋਂ ਆਉਂਦੀਆਂ ਹਨ ਤੇ ਸੰਗਤਾਂ ਵਾਸਤੇ ਲੰਗਰਾਂ ਦਾ ਖਾਸ ਪ੍ਰਬੰਧ ਹੈ ਜੀ ਰੈਸ਼ਦਾ ਵੀ ਖਾਸ ਪ੍ਰਬੰਧ ਹੈ ਜੀ ਕਿ ਆਪਣਾ ਜਿਹੜਾ 10 ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਉਧਰ ਹੋਣਾ ਹੈ ਜੀ ਉਹ ਵੀ ਬਹੁਤ ਹੀ ਪਿਆਰ ਸਰਦਾ ਤੇ ਨਾਲ ਪਤਾਨਪੁਰ ਵੱਤੀ ਤੋਂ ਰਾਤ ਆਏਗੀ ਜੀ ਉਹਦੇ ਨਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਟਾਲਾ ਸ਼ਹਿਰ ਵਿੱਚ ਨਿੱਘਾ ਸਵਾਗਤ ਕੀਤਾ ਜਾਏਗਾ ਜੀ ਹੋਰ ਵੀ ਬਹੁਤ ਹੀ ਜੜੀਆਂ ਸਮਾਵਾਂ ਬੜੀਆਂ ਸੰਗਤ ਦੇ ਸਾਹ ਦੇ ਨਾਲ ਚੱਲ ਰਹੀਆਂ ਸਜੋਗ ਦੇ ਨਾਲ ਸਾਰੇ ਹੀ ਪ੍ਰਮੁਖਤਾਂ ਵੱਲੋਂ ਬਹੁਤ ਹੀ ਜੋਰ ਤੇ ਸਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ ਇਹ ਬਾਬਾ ਜੀ ਦਾ ਵਿਆਹ ਪੁਰਬ 537ਵਾਂ ਵਿਆਹ ਪੁਰਬ ਹੈ ਜੀ ਜੋ ਕਿ ਇਹ ਜਗਾ ਦੇ ਉੱਤੇ ਜਦੋਂ ਵਿਆਹਣ ਵਾਸਤੇ ਆਏ ਇਸ ਕੱਚੀ ਕੰਦ ਲਾ ਕੇ ਬਿਠਾਇਆ ਗਿਆ ਇੱਕ ਮਾਤਾ ਨੇ ਆਣ ਕੇ ਅੱਥਿਆ ਕਿ ਪੁੱਤਰ ਜੀ ਇਹ ਕੰਦ ਕੱਚੀ ਹੈ ਧਿਆਨ ਵਾਲੀ ਹੈ ਟੋਟ ਕੇ ਪਰਾਂ ਹੋ ਜਾਓ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲੇ ਇਹ ਮਾਤਾ ਕੋੜੀਏ ਇਹ ਕੰਦ ਜੁਗੜ ਜੁਗ ਕੇ ਕਾਇਮ ਰਹੇਗੀ ਇਹ ਸਾਡੇ ਵਿਆਹ ਦੀ ਯਾਦਗਾਰ ਹੋਏਗੀ ਇਸ ਕਰਕੇ ਇਸ ਗੁਰਦੁਆਰਾ ਕੰਦ ਸਾਹਿਬ ਦੇ ਵਿੱਚ ਵੀ ਬਹੁਤ ਹੀ ਪਿਆਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਦੇ ਵਿੱਚ ਵੀ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ ਉੱਥੇ ਬਾਬਾ ਜੀ ਦੇ ਲਾਵਾ ਫੇਰੇ ਹੋਏ ਸੀ ਉੱਥੇ ਵੀ ਸੰਗਤਾਂ ਦਾ ਬਹੁਤ ਜ਼ਿਆਦਾ ਹੈ ਜੀ ਸੱਤ ਕਰਤਾਰੀਆਂ ਦੇ ਵਿੱਚ ਵੀ ਉੱਥੇ ਵੀ ਬਹੁਤ ਜ਼ਿਆਦਾ ਹੈ ਜੀ ਸਾਰੀ ਹੀ ਸੰਗਤ ਵੱਲੋਂ ਬਹੁਤ ਹੀ ਪਿਆਰ ਤੇ ਸਾਥ ਦੇ ਨਾਲ ਜਿਹੜਾ ਇਹ ਵਿਆਹ ਪੁਰਬਾ ਮਨਾਇਆ ਜਾ ਰਿਹਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਸ਼ਾਂਤ ਸੰਗਤ ਨੂੰ ਸਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 506 ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਵਿਆਹ ਪੁਰਬ ਨੂੰ ਸਬੰਧਤ ਗੁਰਦਰਾ ਸਾਹਿਬ ਵਿਖੇ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਿਆ ਹਨ ਹਰ ਕੰਮ ਜਿਹੜਾ ਲਿਖਿਆ ਗਿਆ ਵਿਆਹਪੁਰਪੁਰ ਨਿਸਮੰਦਰ ਤੇ ਗੁਰਦਰਾ ਸਾਹਿਬ ਵਿਖੇ ਸਮਾਗਮ ਜਿਹੜੇ ਆ 3 ਤਰੀਕ ਤੋਂ ਲਗਾ ਸ਼ੁਰੂ ਹੋ ਰਹੇ ਹਨ 3 ਨੂੰ ਰਾਤ ਨੂੰ ਕੀਰਤਨ ਦਰਬਾਰ 4 ਨੂੰ 5 6 7 ਲਗਾਤਾਰ ਹੀ ਸਮਾਗਮ ਚੱਲਣਗੇ ਇਸ ਤੋਂ ਇਲਾਵਾ 5 ਤਰੀਕ ਨੂੰ ਇੱਕ ਅਮਰ ਸੰਚਾਰ ਗੁਰਦਰਾ ਡੇਰਾਖਾ ਸਾਹਿਬ ਵਿਖੇ ਹੋਏਗਾ ਉਸ ਤੋਂ ਇਲਾਵਾ 6 ਤਰੀਕ ਨੂੰ ਅਮਰ ਸੰਚਾਰ ਜਿਹੜਾ ਗੁਰਦੁਆਰਾ ਕੰਨ੍ਹ ਸਾਹਿਬ ਵਿਖੇ ਹੋਏਗਾ 7 ਤਰੀਕ ਆ ਦੀ ਆਮਦ ਨੂੰ ਮੁਖੜਾ ਕੇ ਸਕਦਾ ਅੰਮ੍ਰਿਤਪੁਰ ਬਲਾਕੀ ਜਿਆਦਾ ਹੋਣ ਦੀਆਂ ਕਮੀ ਦਾ ਇਸ ਕਰਕੇ ਦੋਸ਼ਵਾਦ ਰੱਖੇ ਗਏ ਹਨ ਇਸ ਤੋਂ ਇਲਾਵਾ ਜੋ ਵੀ ਸੰਗਤਾਂ ਦੇ ਲੰਗਰ ਆਦਿ ਸ਼ਰਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਸੀਂ ਦੂਜੀ ਵਾਰੀ ਆਏ ਆ ਜੀ ਆ ਆਪਣੇ ਕੋਲੇ ਬੱਚਿਆਂ ਨੂੰ ਅਸੀਂ ਦਿਖਾਉਣ ਆਏ ਆ ਵੀ ਆਪਣਾ ਇਤਿਹਾਸ ਕੀ ਹੋਣੇ ਤਾਂ ਬੱਚਿਆਂ ਨੂੰ ਪਤਾ ਲੱਗੂਗਾ ਤੇ ਬੱਚੇ ਸਹੀ ਰੰਗ ਦਾ ਰਹਿਣਗੇ ਗੁਰੂ ਮਹਾਰਾਜ ਬਾਰੇ ਇੱਕ ਗਿਆਨ ਹੋਊਗਾ ਇਹਨਾਂ ਆ ਬੱਚੇ ਆਪਣੇ ਨਾਲ ਆ ਗਏ ਬੱਚੇ ਸਾਰੇ ਬੱਚੇ ਨਾਲ ਆ ਗਏ ਜੇ ਆਪਾਂ ਗੱਲ ਕਰੀਏ ਜਿਹੜਾ ਗੁਰਪੁਰਪ ਗੁਰੂ ਵਿਆਹਪੁਰਪ ਦੀ ਵਿਆਹਪੁਰਪ ਨੂੰ ਲੈ ਕੇ ਹੀ ਤੁਸੀਂ ਇਕਾਏ ਇੱਕ ਸੰਗਤ ਦੇ ਵਿੱਚ ਕਿਵੇਂ ਦਾ ਸ਼ਾਨ ਬਹੁਤ ਵਧੀਆ ਸਤਾ ਹੈ ਜੀ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਵੀ ਬਿਆਨ ਨਹੀਂ ਕੀਤੀ ਜਾਂ ਫੋਟੋ ਜਿਹੜਾ ਅੱਜ ਦੇ ਠੰਡਕ ਪੈ ਰਹੀ ਹੈ ਦੇਖ ਕੇ ਉਹ ਗੁਰੂ ਮਹਾਰਾਜ ਨੂੰ ਬੋਲਦੇ ਆ ਜੀ ਉਹਨੂੰ ਬੇਨਤੀ ਆ ਕਿ ਚੰਗੇ ਕੰਮਾਂ ਜੇ ਸਾਨੂੰ ਲਈ ਰੱਖਿਓ ਪਹਿਲਾਂ ਬੱਚਿਆਂ ਨੂੰ ਮਾਰੇ ਕੰਮਾਂ ਤੋਂ ਬਚਾਓ ਇਹਨਾਂ ਨੂੰ ਆਪਣੇ ਚਰਨਾਂ 'ਚ ਜੋੜੋ ਵਾਲੀ ਦੇ ਨਾਲ ਜੋੜੋ ਤਾਂ ਕਿ ਅਸੀਂ ਇਹਨੇ ਲੈ ਕੇ ਆਈਏ ਅਜੀ ਪਹਿਲੀ ਵਾਰ ਆਏ ਤੁਸੀਂ ਕਿਵੇਂ ਦਾ ਇੱਕ ਆਨੰਦ ਆ ਰਿਹਾ ਹੈ ਆਨੰਦ ਆ ਰਿਹਾ ਸਾਰੇ ਸੰਗਤ ਨੂੰ ਤੇ ਸਾਰੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਮਨ ਰੌਣਕਾਂ ਦੇਖ ਕੇ ਬਹੁਤ ਮਜ਼ਾ ਆਇਆ ਅਜੀ 10 ਤਰੀਕ ਵਿਆਹ ਹੈ ਲੇਕਿਨ ਅਜੀ ਅੱਜ ਹੀ ਬਾਖੂ ਬਾਗ ਹੋ ਗਏ ਇਹਨਾਂ ਦਾ